Punjab 'ਚ ਵਾਧਾ ਕ੍ਰਾਈਮ ਘਟਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਪਟਿਆਲਾ ਦੇ ਪਿੰਡ ਰੌਂਗਲਾ ਤੋਂ ਸਾਹਮਣੇ ਆਇਆ, ਜਿੱਥੇ ਦਿਨ ਦਿਹਾੜੇ ਇੱਕ ਔਰਤ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਪਿੰਡ ਦੇ ਤਿੰਨ ਨਾਮਵਰ ਬੰਦਿਆਂ ਦਾ ਨਾਮ ਸਾਹਮਣੇ ਆਇਆ ਹੈ। ਪਰਿਵਾਰ ਦੇ ਵੱਲੋਂ ਜਿਹੜੀ ਉਸ ਬਜ਼ੁਰਗ ਔਰਤ ਦੀ ਲਾਸ਼ ਹੈ, ਉਸ ਦਾ ਸੰਸਕਾਰ ਕਰਨ ਤੋਂ ਸਾਫ਼ ਮਨਾ ਕਰਤਾ ਤੇ ਕਿਹਾ ਜਾ ਰਿਹਾ, ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਵੀ ਸਹੀ ਕਾਰਵਾਈ ਨਹੀਂ ਕਰ ਰਿਹਾ। ਉਹਨਾਂ ਪਰਿਵਾਰ ਤੋਂ ਹੀ ਜਾਣਦੇ ਹਾਂ। ਇਸ ਵਕਤ ਰਜਿੰਦਰਾ ਹਸਪਤਾਲ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਉਹ ਔਰਤ ਦੀ ਲਾਸ਼ ਪਈ ਆ, ਤਾਂ ਉਸਦੇ ਪਰਿਵਾਰ ਤੋਂ ਜਾਣਦੇ ਹਾਂ ਕਿ ਅਸਲ ਪੂਰਾ ਮਾਮਲਾ ਹੈ ਕੀ ਸੀ। ਜਿਨ੍ਹਾਂ ਦੀ ਡੈਥ ਹੋਈ ਆ, ਤੁਹਾਡੇ ਕੀ ਲੱਗਦੇ ਸੀ ਜੀ?
ਮਦਰ ਸੀਗੇ।
ਇਹ ਕੀ ਘਟਨਾਕ੍ਰਮ ਕੀ ਹੋਇਆ?
ਘਟਨਾ ਤਾਂ ਉਹ ਸਾਡੇ ਖੇਤ ਦੇ ਕੋਲੇ ਮੰਮੀ ਗੋਹਾ ਪੱਥਣ ਗਏ ਸੀਗੇ। ਉੱਥੇ ਆ ਕੇ ਉਹਨਾਂ ਨੇ ਇੱਕ ਗੋਲਡੀ ਸੀਗਾ ਤੇ ਨਾਲ ਉਹਦੇ ਦੋ ਬੰਦੇ ਹੋਰ ਸੀਗੇ, ਇੱਕ ਦੋ ਪਿੰਡ ਦੇ ਨੇ, ਗੋਲਡੀ ਤੇ ਜੱਸੀ ਪ੍ਰਧਾਨ, ਤੇ ਇੱਕ ਤੀਜਾ ਅਣਪਛਾਤਾ ਸੀਗਾ। ਉਹਨਾਂ ਨੇ ਤਿੰਨਾਂ ਨਾਲ ਆ ਕੇ ਰਾੜਾਂ ਤੇ ਕਿਰਚਾਂ ਨਾਲ ਮੇਰੀ ਮੰਮੀ ਨੂੰ ਉੱਥੇ ਮਾਰਿਆ, ਯਾਨੀ ਕਿ ਉਹਨਾਂ ਦੇ ਸਾਹ ਚੱਲਦੇ ਸੀ ਬਸ ਇੱਕ ਬਹੁਤ ਜ਼ਿਆਦਾ, ਮਤਲਬ ਕਿ ਉਹਨਾਂ ਨੇ ਇਹਦੇ ਹਿਸਾਬ ਨਾਲ ਮਾਰਿਆ ਵੀ ਉਹਨਾਂ ਦੀ ਜਿਵੇਂ ਡੈਥ ਹੋ ਜਾਵੇ। ਔਰ ਉਸ ਤੋਂ ਬਾਅਦ ਅਸੀਂ ਹਸਪੀਟਲ ਲੈ ਕੇ ਆਏ, 3-4 ਘੰਟੇ ਇੱਥੇ ਹੋਏ ਨੇ, ਪਰ ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ। ਕੋਈ ਆ ਕੇ ਕੋਈ ਪੁਲਿਸ ਵਾਲਾ ਨਹੀਂ ਖੜਿਆ, ਕੋਈ ਹੋਰ ਨਹੀਂ ਖੜਿਆ, ਕਿਸੇ ਨੇ ਨਹੀਂ ਸਾਡੀ ਸੁਣੀ। ਤੜਫ ਤੜਫ ਉੱਥੇ ਮਰ ਗਈ। ਇੱਥੇ ਵੀ ਹਸਪਤਾਲ ਦੇ ਵਿੱਚ ਕੋਈ ਐਡਾ ਖਾਸ ਸਟੇਟਮੈਂਟ ਨਹੀਂ ਉਹਨਾਂ ਦਾ ਕਰਿਆ ਹੋਇਆ।
ਨਹੀਂ, ਇਹ ਕੋਈ ਪੁਰਾਣਾ ਰੌਲਾ ਚੱਲਦਾ ਸੀਗਾ ਤੁਹਾਡਾ?
2 ਮਹੀਨੇ ਪਹਿਲਾਂ ਦੀ ਗੱਲ ਆ, ਜਦੋਂ ਮੇਰਾ ਭਾਣਜਾ ਰਹਿੰਦਾ ਹੈ ਪਿੰਡ, ਮੇਰੀ ਭੈਣ ਦੇ ਮਤਲਬ ਕਿ ਘਰ ਵਾਲੇ ਦੀ ਡੈਥ ਹੋ ਗਈ ਸੀਗੀ, ਇੱਥੇ ਹੀ ਰਹਿੰਦੇ ਸੀਗੇ ਮੰਮੀ ਕੋਲ, ਭਰਾ ਸਾਡੇ ਹੈ ਨੀ ਗਾ।
ਹੂੰ। ਅੱਛਾ ਜੀ। ਹੂੰ।
ਤੇ ਉਹ ਨਾ ਬਾਈਕ ਭਜਾ ਕੇ ਲੰਘ ਗਿਆ, ਬੱਚਿਆਂ ਮੁੰਡਿਆਂ ਦੇ ਨਾਲ ਸੀਗੇ, ਤਿੰਨ ਚਾਰ ਮੁੰਡੇ ਸੀਗੇ, ਵੋਟਾਂ ਦਾ ਟਾਈਮ ਸੀਗਾ, ਤੇ ਉਹ ਬਾਈਕ ਭਜਾ ਕੇ ਲੰਘ ਗਿਆ।
ਹੂੰ।
ਉਹਨੂੰ ਸਰਪੰਚ ਕੋਲ ਫੋਨ ਆਇਆ, ਕਹਿੰਦੇ ਤੇਰੇ ਪਿੰਡ ਦੇ ਵਿੱਚ ਵੋਟਾਂ ਦੇ ਟਾਈਮ 'ਚ ਸ਼ਰੇਆਮ ਬਦਮਾਸ਼ੀ ਹੋ ਰਹੀ ਹੈ, ਵੀ ਬੱਚੇ ਮੋਟਰਸਾਈਕਲ ਭਜਾ ਭਜਾ ਕੇ ਲੰਘ ਰਹੇ ਨੇ, ਵੀ ਤੂੰ ਇਹਨਾਂ ਨੂੰ ਰੋਕਦਾ ਕਿਉਂ ਨਹੀਂ?
ਹੂੰ।
ਸਵੇਰੇ ਸਾਨੂੰ ਉੱਧਰ ਘਰੇ ਬੁਲਾ ਲਿਆ, ਮੈਂ ਵੀ ਗਈ ਹੋਈ ਸੀ ਉੱਥੇ। ਪਰ ਉੱਥੇ ਉਹਨਾਂ ਦੇ ਸਰਪੰਚ ਦੇ ਘਰੇ ਮੰਮੀ ਤੇ ਮੇਰੇ ਸਿਸਟਰ ਤੇ ਮੇਰਾ ਭਾਣਜਾ ਤਿੰਨੇ ਜਣੇ ਗਏ।
ਅੱਛਾ ਜੀ। ਹੂੰ।
ਉੱਥੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਕੀ ਗੱਲਬਾਤ ਆ, ਸਾਰੀ ਗੱਲਬਾਤ ਕਹੀ ਤੇ ਕਹਿੰਦਾ ਵੀ ਤੁਹਾਡੇ ਤਾਂ ਮੁੰਡੇ ਦਾ ਨਾਮ ਆ ਰਿਹਾ ਇਹ ਉਹਦੇ ਵਿੱਚ ਪਰਚੇ 'ਚ ਜਿਹੜੀ 14 ਤਰੀਕ ਨੂੰ ਗੋਲੀ ਚੱਲੀ ਹੈ।
ਅੱਛਾ।
ਕਹਿੰਦੇ ਵੀ ਸਾਡਾ ਬੱਚਾ ਤਾਂ 12 ਤਰੀਕ ਨੂੰ ਆਇਆ ਇੱਥੇ ਘਰੇ, ਵੀ 14 ਤਰੀਕ ਵਾਲੀ ਗੱਲ ਵਿੱਚ ਕਿਵੇਂ ਆ ਗਿਆ?
ਹੂੰ।
ਜਦ ਕਿ ਉਹ ਦੋਨੋਂ ਮੁੰਡੇ ਅਰੈਸਟ ਕਰੇ ਹੋਏ ਨੇ ਜਿਹੜੇ ਰੌਂਗਲੇ ਵਾਲੇ ਉਹਦੇ ਚ ਸੀਗੇ, ਜਿਹੜੇ ਮੁੰਡੇ ਤੇ ਗੋਲੀ ਚੱਲੀ ਸੀ।
ਜੀ।
ਇਹਦਾ ਕੋਈ ਨਾਮ ਨਹੀਂ ਸੀਗਾ। ਅਸੀਂ ਤ੍ਰਿਪੜੀ ਥਾਣੇ 'ਚ ਵਾਰ-ਵਾਰ ਭੇਜ ਕੇ ਸਭ ਨੂੰ ਪਤਾ ਕਰ ਲਿਆ, ਮੁੰਡੇ ਨੂੰ ਵੀ ਲੈ ਗਏ।
ਹੂੰ।
ਇਹਨੇ ਸਾਡੇ ਉੱਤੇ ਮੇਰੀ ਭੈਣ ਤੇ ਮੇਰੀ ਮਾਂ ਉੱਤੇ ਪਰਚਾ ਕਰਵਾਇਆ ਜੀ, ਲੜਾਈ ਝਗੜੇ ਦਾ ਪਰਚਾ ਕਰਵਾਇਆ। ਇਹਨਾਂ ਨੂੰ ਰੋਜ਼ ਪੁਲਿਸ ਜਾਂਦੀ ਸੀ, ਰੋਜ਼ ਚੱਕ ਕੇ ਲਿਆਉਂਦੀ, ਸਵੇਰੇ ਇਹ ਆਉਂਦੀ ਹੈ, ਸ਼ਾਮ ਨੂੰ ਇਹ ਘਰੇ ਜਾਂਦੀ ਹੈ। ਉੱਪਰ ਤੱਕ ਗਈਆਂ, ਪਰ ਇੱਥੇ ਵੀ ਕਿਸੇ ਨੇ ਨਹੀਂ ਸੁਣੀ, ਸਵੇਰੇ ਆ ਜਾਂਦੀ ਹੈ, ਸ਼ਾਮ ਨੂੰ। ਜਦ ਕਿ ਹੁਣ ਇਹ ਜਦੋਂ ਮੇਰੀ ਮਾਂ ਮਾਰਤੀ, ਇਸ ਟਾਈਮ ਇਹ ਕਿਸੇ ਨੂੰ ਅਰੈਸਟ ਨਹੀਂ ਕਰ ਰਹੇ, ਕਿਸੇ ਰਿਸ਼ਤੇਦਾਰ ਕੋਲ, ਉਹਨਾਂ ਨੂੰ ਰੋਜ਼ ਚੱਕਣ ਲੱਗ ਜਾਂਦੇ, ਜਦ ਕਿ ਲੜਾਈ ਦਾ ਇੱਕ ਲੜਾਈ ਝਗੜੇ ਦਾ ਉਹ ਸੀਗਾ, ਲੜਾਈ ਝਗੜੇ ਪਿੱਛੇ ਇਹਨਾਂ ਨੇ ਉਹਨੂੰ ਮਾਰਤਾ।
ਨਹੀਂ, ਕੱਲ ਜਦੋਂ ਤੁਹਾਡੀ ਮਾਂ ਤੇ ਆ ਕੇ ਅਟੈਕ ਕੀਤਾ, ਇਹ ਕਿੰਨੇ ਕੁ ਵਜੇ ਦਾ ਕੰਮ ਆ?
ਇਹ 11, 11:30 ਵਜੇ ਦਾ, ਮੇਰੇ ਕੋਲ 11:30 ਵਜੇ ਫੋਨ ਗਿਆ ਵੀਰੇ, ਮੈਂ ਸਮਾਣੇ ਰਹਿੰਦੀ ਹਾਂ।
ਅੱਛਾ ਜੀ।
ਹਾਂਜੀ, ਮੇਰੇ ਕੋਲ 11:30 ਫੋਨ ਗਿਆ ਵੀ ਗੋਲਡੀ ਆ ਕੇ, ਮੇਰੇ ਭਾਣਜੇ ਦਾ ਫੋਨ ਗਿਆ ਵੀ ਮੰਮੀ ਦੇ ਲੱਤਾਂ ਤੋੜ ਗਿਆ। ਮੈਂ ਕਿਸੇ ਤੋਂ ਇੰਨਾ ਪਤਾ ਲੱਗਿਆ, ਸਾਨੂੰ ਐਵੇਂ ਨਹੀਂ ਸੀਗਾ ਕਿ ਉਹਨਾਂ ਨੂੰ ਕੁਝ ਹੋ ਜਾਊਗਾ। ਅਸੀਂ ਇੱਥੇ ਆਏ, ਦੇਖਿਆ, ਇੱਕ ਦੋ ਗੱਲ ਕੀਤੀ ਉਹਨਾਂ ਨਾਲ, ਪਰ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ।
ਨਹੀਂ, ਫਿਰ ਉਸ ਤੋਂ ਬਾਅਦ ਤੁਸੀਂ ਪੁਲਿਸ ਦੇ ਕੋਲ ਨਹੀਂ ਗਏ?
ਪੁਲਿਸ ਕੋਲ ਨਹੀਂ ਗਏ ਸੀ, ਪਹਿਲਾਂ ਮੰਮੀ ਨੂੰ ਦੇਖਦੇ ਸੀ ਵੀ ਉਹ ਠੀਕ ਹੋ ਜਾਣ, ਇੱਥੇ ਐਡਮਿਟ ਕੀਤਾ। ਪੁਲਿਸ ਵਾਲੇ ਕੋਲ ਫੋਨ ਤਾਂ ਚਲੇ ਗਿਆ ਸੀਗਾ ਵੀ ਐਵੇਂ ਦੀ ਗੱਲ ਹੋ ਗਈ ਵੀ ਤੁਸੀਂ ਇੱਥੇ ਆਓ, ਪਰ ਕੋਈ ਨਹੀਂ ਪਹੁੰਚੇ ਹੈਗਾ।
ਤੁਸੀਂ ਇੱਥੇ
ਸ਼ਾਮ ਨੂੰ ਆਈ ਹੈ ਪੁਲਿਸ ਵੀ।
ਬਾਕੀ ਤੁਹਾਡੇ ਪਿੰਡ ਦੇ ਜਿਹੜੇ ਲੋਕ ਨੇ, ਉਹ ਤੁਹਾਡੇ ਨਾਲ ਨੇ?
ਕੋਈ ਨਹੀਂ ਆਇਆ ਹੈਗਾ। ਅੱਜ ਆਏ ਨੇ, ਕੋਈ ਪੰਜ ਚਾਰ ਜਣੇ ਆਏ ਹੋਣੇ, ਪਰ ਹੋਰ ਕੋਈ ਨਹੀਂ ਆਇਆ। ਉਹ ਤਾਂ ਡਰਦਾ ਮਾਰਾ, ਪਤਾ ਨਹੀਂ ਉਹਨੇ ਕੀ ਡਰਾਵੇ ਦਿੱਤੇ ਨੇ। ਪਹਿਲਾਂ ਵੀ ਜਦੋਂ ਕਹਿੰਦੇ ਸੀ ਵੀ ਮੁੰਡੇ ਦਾ ਵੀ ਨਾਮ ਉਹਦੇ ਚ ਆਂਦਾ ਏ, ਸਭ ਨੇ ਪਤਾ ਕਰ ਲਿਆ ਸੀ, ਕੋਈ ਪਰਚਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਉਦੋਂ ਵੀ ਕੋਈ ਵੀ ਨਹੀਂ ਨਾਲ ਖੜਿਆ, ਕਿਸੇ ਨੇ ਵੀ ਸਮਝੌਤਾ ਨਹੀਂ ਕਰਾਇਆ ਹੈਗਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਮੰਮੀ ਤਾਂ ਚਲੀ ਗਈ, ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਦ ਤੱਕ ਇਨਸਾਫ ਨਹੀਂ ਮਿਲਦਾ ਹੈਗਾ, ਅਸੀਂ ਡੈੱਡ ਬੋਡੀ ਅਸੀਂ ਉਹਦਾ ਉਹ ਨਹੀਂ ਕਰਾਉਂਦੇ, ਪੋਸਟਮਾਰਟਮ ਨਹੀਂ ਕਰਾਉਂਦੇ, ਅਸੀਂ ਐਵੇਂ ਹੀ ਰੱਖੀ ਰੱਖਾਂਗੇ। ਸਾਨੂੰ ਇਨਸਾਫ ਚਾਹੀਦਾ ਬਸ।
ਨਹੀਂ, ਜਦੋਂ ਹੁਣ ਤੁਹਾਡੀ ਮਾਤਾ ਦੀ ਡੈਥ ਹੋ ਗਈ ਆ, ਉਸ ਤੋਂ ਬਾਅਦ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਆਇਆ?
ਹਾਂਜੀ, ਸ਼ਾਮ ਨੂੰ ਆਏ ਨੇ ਕੱਲ।
ਹੁਣ ਫਿਰ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਉਹ ਕਹਿ ਰਹੇ ਨੇ ਕਿ ਡੈੱਡ ਬੋਡੀ ਤੁਸੀਂ ਉਹ ਪੋਸਟਮਾਰਟਮ ਕਰਵਾਓ ਤੇ ਅਸੀਂ ਵੀ ਕਾਰਵਾਈ ਕੀਤੀ ਆ, ਉਹਨਾਂ ਨੇ ਪਰਚਾ ਵਗੈਰਾ ਦਰਜ ਕੀਤਾ ਹੈ। ਪਰ ਸਾਨੂੰ ਉਹ ਜਦੋਂ ਤੱਕ ਉਹਨਾਂ ਦੇ ਕੋਈ ਰਿਸ਼ਤੇਦਾਰ ਦਾ ਕਿਤੇ ਜਾਂਦੀ ਨਹੀਂ ਹੈਗੇ, ਕੋਈ ਚੱਕ ਕੇ ਨਹੀਂ ਕਿਸੇ ਨੂੰ ਲਿਆਂਦੇ, ਉਹਨਾਂ ਤੇ ਪ੍ਰੈਸ਼ਰ ਨਹੀਂ ਪੈਂਦਾ ਹੈਗਾ, ਅਸੀਂ ਕਿਵੇਂ ਯਕੀਨ ਕਰ ਲਈਏ? ਸਾਨੂੰ ਕੋਈ ਯਕੀਨ ਨਹੀਂ ਹੈਗਾ ਵੀ ਕੋਈ ਕੁਝ ਕਰ ਰਿਹਾ ਹੈ। ਐਵੇਂ ਤਾਂ ਕਾਗਜ਼ਾਂ ਪੱਤਰਾਂ ਦੇ ਵਿੱਚ ਵੀ ਕੋਈ ਵੀ ਉਹ ਕਰ ਦਿੰਦਾ ਹੈ। ਪਰ ਸਾਨੂੰ ਯਕੀਨ ਨਹੀਂ ਜਦ ਤੱਕ ਸਾਡੇ ਮੂਹਰੇ ਨਹੀਂ ਕੋਈ ਹਾਜ਼ਰ ਕਰ ਦਿੰਦੇ ਵੀ ਹਾਂ, ਅਸੀਂ ਉਹਨੂੰ ਚੱਕ ਲਿਆ, ਅਸੀਂ ਤੁਹਾਡੇ ਨਾਲ ਆ।
ਪਹਿਲਾਂ ਬੱਚੇ ਦਾ ਨਾਮ ਆਇਆ ਤਾ ਸਾਡਾ।
ਅੱਛਾ ਜੀ।
ਉਹਦੇ ਵਿੱਚ ਇਹਨਾਂ ਨੇ, ਸਰਪੰਚ ਨੇ ਮੰਗ ਕੀਤੀ ਵੀ ਪਹਿਲਾਂ ਵੀ ਤੁਹਾਡੇ ਬੱਚੇ ਦਾ ਨਾਮ ਆਇਆ, ਵੀ ਤੁਸੀਂ ਐਂ ਕਰੋ, ਸਾਨੂੰ ਆ ਕੇ ਮਿਲੋ ਘਰ। ਭੈਣ ਮੇਰੀ ਤੇ ਭੂਆ ਮੇਰੀ, ਤਿੰਨੇ ਜਾਣੇ, ਬੱਚਾ ਨਾਲ ਇਹ।
ਅੱਛਾ ਜੀ।
ਉੱਥੇ ਗੱਲ ਕੀਤੀ ਵੀ ਇੱਕਣ ਇੱਕਣ ਨਾਮ ਬੋਲਦਾ ਤੁਹਾਡੇ ਬੱਚੇ ਦਾ। ਯਾਨੀ ਕਿ ਸਾਡਾ ਬੱਚਾ 12 ਤਰੀਕ ਨੂੰ ਉੱਥੇ ਸੀ ਘਰ।
ਅੱਛਾ।
ਇਹ ਜਿਹੜੀ ਗੱਲ ਹੋਈ ਆ, ਉਹ 14 ਤਰੀਕ ਨੂੰ ਹੋਈ ਆ।
ਅੱਛਾ।
ਠੀਕ ਹੈ ਜੀ, ਉਹਦੇ ਵਿੱਚ ਕੋਈ ਨਾਮ ਨਹੀਂ ਸੀ। ਤ੍ਰਿਪੜੀ ਥਾਣੇ ਵੀ ਸੀਗੇ ਬੱਚੇ ਨੂੰ ਲੈ ਕੇ ਨਾਲ, ਉੱਥੇ ਵੀ ਕੋਈ ਗੱਲਬਾਤ ਨਹੀਂ ਹੋਈ ਹੈਗੀ।
ਕੋਈ ਰਿਪੋਰਟ ਨਹੀਂ,
ਕੋਈ ਰਿਪੋਰਟ ਨਹੀਂ, ਕੁਝ ਨਹੀਂ, ਏਦਾਂ ਹੀ ਹੋ ਗਿਆ। ਉਸ ਤੋਂ ਬਾਅਦ ਸਰਪੰਚ ਦਾ ਫੇਰ ਫੋਨ ਆਇਆ। ਮੇਰੇ ਛੋਟੇ ਬ੍ਰਦਰ ਨਾਲ ਵੀ ਉਹਨਾਂ ਲੜਾਈ ਝਗੜਾ ਕੀਤਾ ਫੋਨ ਪਰ। ਉਹ 1.5 ਲੱਖ ਰੁਪਏ ਮੰਗਦਾ ਸੀ ਸਾਡੇ ਤੋਂ।
ਅੱਛਾ, ਵੀ ਤੁਹਾਡੇ ਬੱਚੇ ਦਾ ਨਾਮ ਕਢਵਾ ਦਿੰਦਾ।
ਵੀ ਤੁਹਾਡੇ ਬੱਚੇ ਦਾ ਨਾਮ ਕਢਵਾ। ਉਹ ਕਹਿੰਦਾ ਮੇਰੀ ਐਸਐਚਓ ਨਾਲ ਗੱਲ ਆ ਵੀ ਹੋ ਗਈ, ਵੀ ਸਾਨੂੰ 1.5 ਲੱਖ ਰੁਪਏ ਦਿਓ, ਅਸੀਂ ਤੁਹਾਡੇ ਬੱਚੇ ਦਾ ਨਾਮ ਕਢਵਾ ਦਾਂਗੇ।
ਅੱਛਾ।
ਠੀਕ ਆ, ਉਸ ਤੋਂ ਬਾਅਦ ਉਹਨੇ ਸਾਡੇ ਬੱਚੇ ਨੂੰ ਯਾਨੀ ਕਿ ਪ੍ਰੈਸ਼ਰ ਬਾਈ ਕਰਨਾ ਸ਼ੁਰੂ ਕਰਤਾ, ਜਿਵੇਂ ਸਕੂਲ ਜਾਣਾ, ਸਕੂਲ ਟਾਈਮ ਘੇਰ ਲੈਣਾ ਜਾਂ ਕੁਝ ਕਰ ਲੈਣਾ। ਮਤਲਬ ਇੱਕ ਬੱਚਾ ਘਰੇ ਆ ਕੇ ਦੱਸਦਾ ਨਹੀਂ ਹੈਗਾ ਵੀ ਹਾਂ, ਮੈਨੂੰ ਕਾਹਨੂੰ ਬੋਲਣਗੇ ਇਦਾਂ ਇਦਾਂ। ਫਿਰ ਬੱਚੇ ਨੇ ਸਾਨੂੰ ਦੱਸਿਆ ਵੀ ਇੱਕਣ ਪ੍ਰੋਬਲਮ ਹੈ ਜੀ, ਇੱਕਣ ਹੈ, ਵੀ ਸਾਨੂੰ ਇੱਕਣ ਤੰਗੀ ਆ ਰਹੀ ਹੈ।
ਚਲੋ ਅਸੀਂ ਫਿਰ ਦੁਬਾਰੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੀ। ਉਹਦੇ ਬਾਅਦ ਉਹਨੇ ਕੀ ਕਰਿਆ ਜੀ, ਸਾਡੇ ਬੱਚੇ ਤੇ ਗਲਤ ਪ੍ਰੈਸ਼ਰ ਪਾ ਕੇ ਵੀ ਹਾਂ ਐਂ ਕਰਕੇ ਸਾਡੀ ਮੇਰੀ ਭੈਣ ਤੇ ਭੂਆ ਤੇ ਉਹਨਾਂ ਤੇ ਪ੍ਰੈਸ਼ਰ ਪਾਇਆ ਤੇ 751 ਦਾ ਪਰਚਾ ਝੂਠਾ ਹੀ ਕਰਵਾਤਾ ਜੀ।
ਅੱਛਾ।
ਠੀਕ ਹੈ ਜੀ, ਝੂਠਾ ਕਰਵਾਇਆ ਵੀ ਚਲੋ ਅਸੀਂ ਜ਼ਮਾਨਤਾਂ ਕਰਵਾ ਲਈਆਂ 751 ਦੀਆਂ। ਹੋ ਗਈਆਂ ਤਿੰਨ ਤਿੰਨ ਚਾਰ ਛੁੱਟੀਆਂ ਦੀਆਂ ਵਿੱਚ ਤਿੰਨ ਚੌਥੇ ਦਿਨ ਜਾ ਕੇ ਸਾਡੀ ਜ਼ਮਾਨਤ ਵੀ ਪ੍ਰੈਸ਼ਰ ਪਾ ਕੇ ਇਹਨਾਂ ਨੇ ਉਹ ਕਰਤਾ ਸਾਹਿਬ। ਇਹਨਾਂ ਦੇ ਕਹਿਣ ਪਰ ਜਿਵੇਂ ਸਰਕਾਰ ਆਈ, ਚਲੋ ਆਮ ਆਦਮੀ ਤੇ ਉਹਨਾਂ ਨੇ ਕਰਕੇ ਸਾਡੇ ਬੱਚੇ ਪਰ ਪ੍ਰੈਸ਼ਰ ਪਾ ਕੇ ਸਾਡੇ ਭੂਆ ਤੇ ਭੈਣ ਤੇ ਪਰਚਾ ਕਰਵਾਤਾ ਜੀ 751 ਦਾ।
ਅੱਛਾ।
ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ, ਇਹ ਕਰਦੇ ਕਰਾਉਂਦੇ ਜੀ। ਹੁਣ ਫੇਰ ਹੁਣ ਸਾਡੀ ਕੋਈ ਗੱਲਬਾਤ ਨਹੀਂ, ਚਲੋ ਜਿਹੜਾ ਕੇਸ ਚੱਲਦਾ ਉਹ ਤਾਂ ਚੱਲੇ ਰਿਹਾ ਜੀ। ਉਸ ਤੋਂ ਬਾਅਦ ਹੁਣ ਦੁਬਾਰੇ ਇਹਨਾਂ ਨੇ ਫੇਰ ਦੁਬਾਰੇ ਆ ਹੁਣ ਕੱਲ ਫੇਰ ਕਾਰਵਾਈ ਕੀਤੀ ਜੀ। ਸੱਟਾਂ ਸੁੱਟਾਂ ਮਾਰੀਆਂ, ਰਾੜਾਂ ਮਾਰੀਆਂ, ਕਿਰਚਾਂ ਮਾਰੀਆਂ ਜੀ।
ਨਹੀਂ, ਪਿਛਲੇ 1-2 ਦਿਨਾਂ ਦੇ ਵਿੱਚ ਕੋਈ ਕਹਾ ਸੁਣੀ ਹੋਈ ਜਾਂ ਫਿਰ ਅਚਾਨਕ ਹੀ ਆ ਕੇ ਹਮਲਾ ਕੀਤਾ?
ਵੀਰ ਜੀ, ਪਿੰਡ ਆਉਂਦੇ ਨੇ, ਹੁਣ ਪਿੰਡ 'ਚ ਰਹਿੰਦੇ ਆ, ਹੁਣ ਸਾਡਾ ਹੀ ਪਰਿਵਾਰ ਆ, ਹੁਣ ਅਸੀਂ ਵੀ ਤੁਹਾਨੂੰ ਪਤਾ ਹੀ ਜੱਟ ਜ਼ਿਮੀਂਦਾਰ, ਉਹਦੇ ਜਾਂਦੇ ਆ ਆਪਣੇ ਖੇਤ, ਖੇਤ ਜਾਂਦੇ ਉਹਨਾਂ ਦੇ ਵੀ ਰਸਤਾ ਪੈਂਦਾ। ਹੁਣ ਘੇਰ ਆ ਵਿੱਚ ਵਿਚਾਲੇ ਆਉਂਦੇ, ਘੇਰੇ ਲੈਂਦਾ ਜੀ ਅਗਲਾ। ਐਕਣ ਕਿਹਾ ਸੁਣੀ ਹੁੰਦੀ ਤੀ ਰੋਜ਼, ਤੁਹਾਨੂੰ ਪਤਾ ਹੀ ਆ।
ਮੋਟਰ ਸਾਡੀ
ਹੁਣ ਸਾਡੀ ਮੋਟਰ ਉੱਧਰ ਆਈ, ਜਾਣਾ ਪੈਂਦਾ ਜੀ ਹਰ ਟਾਈਮ ਉੱਥੇ ਹੀ ਕਰਦੇ ਜੀ, ਖੇਤ ਜਾਣਾ ਪੈਂਦਾ ਹਰ ਟਾਈਮ। ਉਹ ਆਉਂਦਾ ਫਿਰ ਤੁਹਾਨੂੰ ਪਤਾ ਹੀ ਲਾਗ ਡਾਟ ਹੁੰਦੇ ਵੀ ਮੇਰੀ ਹਾਂ ਜੀ ਮੇਰੀ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ, ਮੈਨੂੰ ਪੈਸੇ ਨਹੀਂ ਦਿੱਤੇ। ਉਹ ਜੇ 1.5 ਲੱਖ ਰੁਪਏ ਨਹੀਂ ਦਿੱਤਾ, ਉਹੀ ਉਹਨੂੰ ਖੁੰਦਕ ਹੋ ਗਈ ਜੀ ਹਾਂ ਵੀ ਸਾਨੂੰ ਕਿਉਂ ਪੈਸੇ ਨਹੀਂ ਦਿੱਤੇ ਹੈਗੇ, ਜਾਣੀ ਕਿ ਸਾਡੇ ਕੋਲ ਬਕਾਇਦਾ ਰਿਕਾਰਡਿੰਗ ਪਈ ਆ। ਠੀਕ ਹੈ ਜੀ, ਅਸੀਂ ਫੇਰ ਹੁਣ ਇਨਸਾਫ ਮੰਗਦੇ, ਰਾਤ ਕੱਲ ਡੈਥ ਹੋ ਗਈ ਭੂਆ ਜੀ ਦੀ। ਅਸੀਂ ਫੇਰ ਉਹਨਾਂ ਨੂੰ ਕਿਹਾ ਵੀ ਹਾਂਜੀ ਕੋਈ ਕਾਰਵਾਈ ਕਰੋ ਜਾਂ ਉਹਨਾਂ ਨੂੰ ਇਨਵੋਲਵ ਲਿਆਓ, ਕਿੱਥੇ ਨੇ ਕਿੱਥੇ ਨਹੀਂ ਹੈ। ਹੁਣ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਹੁਣ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਤੇ ਐਸਐਚਓ ਸਾਹਿਬ ਉਹ ਸਾਰੇ ਜਾਣੇ ਉਰੇ ਆਏ ਵੀ ਹਾਂਜੀ ਅਸੀਂ ਤੁਹਾਡੇ ਨਾਲ ਆਏ ਆ ਫਲਾਣਾ। ਅਸੀਂ ਇਹੀ ਗੱਲ ਮੰਗ ਕਰ ਰਹੇ ਹਾਂ ਵੀ ਸਾਡਾ ਜਿਵੇਂ ਸਾਡੇ ਬੰਦੇ ਨੂੰ ਮਾਰਿਆ, ਅਸੀਂ ਕਹਿੰਦੇ ਆ ਵੀ ਸਾਨੂੰ ਉਹ ਹਾਜ਼ਰ ਚਾਹੀਦੇ ਨੇ, ਸਾਨੂੰ ਉਹ ਚਾਹੀਦੇ ਨੇ ਤਿੰਨੇ ਜਾਣੇ ਜੀ।
ਗ੍ਰਿਫਤਾਰੀ ਚਾਹੀਦੀ।
ਕਹਿੰਦਾ ਸਾਨੂੰ ਗ੍ਰਿਫਤਾਰੀ ਚਾਹੀਦੀ ਹੈ। ਜਦ ਤੱਕ ਅਸੀਂ ਡੈੱਡ ਬੋਡੀ ਸਾਡੀ ਇੱਥੇ ਹੀ ਪਈ ਆ, ਅਸੀਂ ਕੋਈ ਪੋਸਟਮਾਰਟਮ ਨਹੀਂ ਕਰਾਉਣਾ ਜਦ ਤੱਕ ਉਹਨਾਂ ਚੋਂ ਕੋਈ ਬੰਦਾ ਸਾਡੇ ਕੋਲ ਪੇਸ਼ ਨਹੀਂ ਹੁੰਦਾ ਜੀ।
ਨਹੀਂ, ਪੁਲਿਸ ਕੀ ਕਹਿੰਦੀ, FIR ਦਰਜ ਹੋ ਚੁੱਕੀ ਹੈ?
FI ਦਰਜ ਹੋ ਗਈ ਜੀ। ਉਹ ਕਹਿੰਦੇ ਜੀ ਵੀ ਸਾਨੂੰ ਮੀਡੀਆ ਦੇ ਸਾਹਮਣੇ ਕਹਿਣ ਵੀ ਹਾਂਜੀ ਆਹ ਸਾਡੇ ਕੋਲ ਆ, ਮੀਡੀਆ ਸਾਹਮਣੇ ਆ ਕੇ ਕਹਿਣ ਵੀ ਸਾਡੇ ਕੋਲ ਆਹ ਤਿੰਨ ਤਿੰਨ ਬੰਦਿਆਂ ਦੇ ਨਾਮ ਨੇ, ਅਸੀਂ ਆਹ ਬੰਦਾ ਹਾਜ਼ਰ ਕਰਤਾ ਜਾਂ ਦੋ ਬੰਦੇ ਰਹਿ ਗਏ ਜਾਂ ਦੋ ਬੰਦੇ ਹਾਜ਼ਰ ਕਰਤੇ ਜਾਂ ਇੱਕ ਰਹਿ ਗਿਆ, ਸਾਨੂੰ ਉਹਨਾਂ ਦੇ ਅੰਦਰ ਸਾਨੂੰ ਹਾਜ਼ਰ ਚਾਹੀਦੇ ਨੇ ਜੀ ਉਹ। ਉਸ ਤੋਂ ਬਾਅਦ ਅਸੀਂ ਆਪਣੀ ਜਿੱਕਣ ਸਾਡੇ ਨਾਲ ਸਿਸਟਮ ਕਰੂਗਾ, ਅਸੀਂ ਉਹ ਸਿਸਟਮ ਦੇ ਹਿਸਾਬ ਨਾਲ ਅਸੀਂ ਚੱਲਾਂਗੇ ਵੀ ਜਿੱਕਣ ਇਹ ਕਹਿਣਗੇ ਅਸੀਂ ਮੰਨ ਲਾਂਗੇ। ਜਦ ਤੱਕ ਉਹ ਬੰਦੇ ਹਾਜ਼ਰ ਨਹੀਂ ਹੁੰਦੇ ਮੀਡੀਆ ਸਾਹਮਣੇ ਜਾਂ ਇਹ ਕੋਈ ਕਾਰਵਾਈ ਨਹੀਂ ਕਰਦੇ, ਪੁਲਿਸ ਸਾਹਿਬ ਪ੍ਰਸ਼ਾਸਨ ਕਰਦਾ ਨਹੀਂ ਕੋਈ ਕਾਰਵਾਈ, ਜਦ ਤੱਕ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਅਸੀਂ ਉਰੀ ਧਰਨਾ ਲਾਵਾਂਗੇ ਜੇ ਨਾ ਸਾਡੀ ਕੋਈ ਮੰਗ ਪੂਰੀ ਕਰੇ।
ਅਸੀਂ ਰੋਡ ਜਾਮ
ਅਸੀਂ ਰੋਡ ਜਾਮ ਕਰਾਂਗੇ ਜੀ। ਕੱਲ ਨੂੰ ਇਹਨਾਂ ਕੋਈ ਗੱਲਬਾਤ ਨਾ ਕਰੀ ਜਾਂ ਉਹਨਾਂ ਨੂੰ ਦੋਨਾਂ ਤਿੰਨਾਂ ਬੰਦਿਆਂ ਚੋਂ ਕੋਈ ਹਾਜ਼ਰ ਨਾ ਹੋਇਆ, ਜਦ ਤੱਕ ਉਹਨਾਂ ਨੂੰ ਅੰਦਰ ਜੇਲ੍ਹ 'ਚ ਨਹੀਂ ਭੇਜਦੇ, ਜਦ ਤੱਕ ਅਸੀਂ ਕੋਈ ਕਾਰਵਾਈ ਨਹੀਂ ਕਰਨੀ।
ਨਹੀਂ, ਹੁਣ ਪਤਾ ਲੱਗਿਆ ਹੋਵੇ ਕੱਲ ਦੀ ਘਟਨਾ ਤੋਂ ਬਾਅਦ ਉਹ ਜਿਹੜੇ ਬੰਦੇ ਨੇ ਉਹ ਪਿੰਡ ਦੇ ਵਿੱਚ ਹੀ ਰਹਿ ਰਹੇ ਨੇ ਜਾਂ ਫਰਾਰ ਨੇ?
ਜੀ ਫਰਾਰ ਨੇ ਉਹ, ਕੋਈ ਪਿੰਡ 'ਚ ਨਹੀਂ ਹੈਗਾ। ਹੁਣ ਇਹੋ ਜਿਹਾ ਕੰਮ ਕਰਕੇ ਕੋਈ ਫਰਾਰ, ਤੁਹਾਨੂੰ ਪਤਾ ਹੀ ਹੈ, ਪਿੰਡ 'ਚ ਕੋਈ ਰਹਿੰਦਾ ਨਹੀਂ ਹੁੰਦਾ। ਹੁਣ ਇਹ ਪਤਾ ਕਿ ਢਿੱਲਾ ਪੈ ਰਹੇ ਨੇ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਇਹ ਹੈ ਵੀ ਸਾਡੇ ਬੰਦੇ ਇੱਕ ਸਾਡੀ ਡੈਥ ਹੋਈ ਹੈ ਭੂਆ ਜੀ ਦੀ, ਵੀ ਸਾਨੂੰ ਬੰਦੇ ਹਾਜ਼ਰ ਚਾਹੀਦੇ ਨੇ, ਜੇਲ੍ਹ ਭੇਜਣ, ਬਸ ਜਿਹੜੀ ਬਣਦੀ ਕਾਰਵਾਈ ਉਹ ਕਰਨ। ਸਾਨੂੰ ਕੋਈ ਉਹ ਮੀਡੀਆ ਦੇ ਸਾਹਮਣੇ ਇਹ ਬਿਆਨ ਦੇ ਦੇਣ ਪੁਲਿਸ ਪ੍ਰਸ਼ਾਸਨ, ਸਾਨੂੰ ਕੋਈ ਚੱਕਰ ਨਹੀਂ ਹੈ।
ਸਾਨੂੰ ਬਸ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਜਿਹੜਾ ਨਾ ਹੁਣ ਜਿਹੜੀ ਲੇਡੀ ਦੀ ਡੈਥ ਹੋਈ ਹੈ, ਉਹਦਾ ਬ੍ਰਦਰ ਨਾਲ ਭੇਜਿਆ, ਉਹਨਾਂ ਦਾ ਰਿਸ਼ਤੇਦਾਰ ਨਾਲ ਭੇਜਿਆ ਰੇਡ ਤੇ। ਠੀਕ ਹੈ ਜੀ, ਪੁਲਿਸ ਪਾਰਟੀ ਭੇਜੀ ਹੈ। ਪਹਿਲਾਂ ਪੁਲਿਸ ਪਾਰਟੀਆਂ ਗਈਆਂ ਨੇ, ਅਸੀਂ ਕਿ ਸ਼ਨਾਖਤ ਕਰੋ ਇਹਨਾਂ ਦਾ ਘਰ ਕਿਹੜਾ ਹੈ, ਕੌਣ ਬੰਦਾ, ਇਹਨਾਂ ਦੇ ਘਰੇ ਜਾ ਕੇ ਅਰੈਸਟ ਕਰ ਲਓ।
ਜਦੋਂ ਇਹਨਾਂ ਦਾ ਪਹਿਲਾ ਝਗੜਾ ਹੋਇਆ ਤਾਂ ਉਹਦੇ ਬਾਰੇ ਤੁਹਾਨੂੰ ਕੋਈ ਜਾਣਕਾਰੀ ਹੈ?
ਮੈਨੂੰ ਜਾਣਕਾਰੀ ਜਿਹੜਿਆਂ ਦੀ ਕੁੜਮਣੀ ਗੁਜ਼ਰੀ ਹੈ, ਉਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਆਹ ਗੱਲ ਹੋ ਗਈ। ਮੈਂ ਐਸਐਚਓ ਸਾਹਿਬ ਤਿਰਪੜੀ ਵਾਲਿਆਂ ਨੂੰ ਫੋਨ ਕਰਿਆ ਤੇ ਮੈਂ ਉਹਨਾਂ ਦੇ ਨਾਲ ਸ਼ੂਗਰ ਅਪ ਸੀ ਮੇਰੀ, ਬੀਪੀ ਖਰਾਬ ਸੀ। ਮੈਨੂੰ ਕਹਿੰਦੇ ਵੀ ਤੁਸੀਂ ਜਾ ਕੇ ਵੀ ਐਸਐਚਓ ਸਾਹਿਬ ਕਹਿੰਦੇ ਵੀ ਧਨੀਠੇ ਦੇ ਸਰਪੰਚ ਫੋਨ ਕਰ ਰਹੇ ਨੇ। ਚਲੋ ਮੈਂ ਕਿਹਾ ਵੀ ਮੈਂ ਸਰਪੰਚ ਨੂੰ ਤਾਂ ਭੇਜ ਦਿੰਦਾ, ਛੋਟਾ ਮੇਰੇ ਤੋਂ ਭਰਾ, ਚਲੋ ਮਹਾ ਮੈਂ ਫੇਰ ਕੇ ਲੈ ਜਾਊਂ, ਰਾਈ ਬੰਦਾ ਕਰਾ ਕੇ ਆਉਂਗਾ। ਤੇ ਕਹਿੰਦੇ ਵੀ ਉੱਥੇ ਇਕੱਠ ਹੋ ਰਿਹਾ, ਰਾਈ ਬੰਦਾ ਕਰਾ ਦੋ। ਮੈਂ ਡੀਐਸਪੀ ਸਾਹਿਬ ਨਾਲ ਗੱਲ ਕਰੀ ਜਿਹੜੇ ਇਹ ਖੜੇ ਨੇ ਤੂੰ ਇਹ ਡਿਪਟੀ ਸਾਹਿਬ ਕੋਲੇ ਉਹਨਾਂ ਦੀ ਦਰਖਾਸਤ ਚਲੀ ਗਈ।
ਜੀ।
ਜਦੋਂ ਐਸਐਚਓ ਸਾਹਿਬ ਕੋਲ ਨਾ ਗੱਲ ਉਹਨਾਂ ਨੇ ਨਿਬੜੀ ਤਾਂ ਡਿਪਟੀ ਸਾਹਿਬ ਕੋਲੇ ਅਸਲ ਗੱਲ ਸੱਚ ਦਾ ਪਤਾ ਲੱਗਿਆ। ਡਿਪਟੀ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਧੱਕਾ ਕਰਦੇ ਹੋ ਲੇਡੀ ਨਾਲ, ਕਿਉਂ ਤੁਸੀਂ ਮਾਫੀ ਮੰਗਾਉਂਦੇ ਹੋ? ਮਾਫੀ ਵਾਲੀ ਤਾਂ ਕੋਈ ਐਡੀ ਗੱਲ ਨਹੀਂ। ਉਹ ਕਹਿੰਦੇ ਸਾਨੂੰ ਸਰਪੰਚ ਕਹਿੰਦਾ ਮੈਨੂੰ ਗਾਲਾਂ ਕੱਢੀਆਂ। ਸਰਪੰਚ ਈਵਨ ਸਰਪੰਚ ਨਹੀਂ ਹੈ, ਉਹਦੀ ਮਦਰ ਸਰਪੰਚ ਹੈ। ਜਿਵੇਂ ਮੈਂ ਸਰਪੰਚ ਨਹੀਂ ਪਿੰਡ ਦਾ, ਚਲੋ ਮੈਂ ਤੁਰਦਾ ਫਿਰਦਾ ਜਾਂਦਾ ਉਹਨਾਂ ਕੰਮਾਂ ਕਾਰਾਂ 'ਚ, ਮੇਰਾ ਭਰਾ ਸਰਪੰਚ ਰਿਹਾ 6 ਸਾਲ।
ਜੀ।
ਇਹ ਜਿਹੜੀ ਕੁੜਮਣੀ ਆ ਉਹਨਾਂ ਦੀ, ਉਹਦਾ ਭਤੀਜਾ ਸਮਝ ਗਏ?
ਜੀ,
ਤੇ ਇਸ ਗੱਲ ਪਿੱਛੇ ਮੈਂ ਕਿਹਾ ਚਲ ਬਹੁਤੀ ਵੱਡੀ ਗੱਲ ਨਹੀਂ, ਨੇੜੇ ਲਾ ਆਵਾਂਗੇ। ਨੇੜੇ ਲਾਉਣ ਦਾ ਸਮਾਂ ਚਲੋ ਮਿਲਿਆ ਹੀ, ਡਿਪਟੀ ਸਾਹਿਬ ਕੋਲ ਇਕੱਠ ਹੋਇਆ, ਦੋ ਇਸ ਤਰ੍ਹਾਂ ਦਾ ਨਿਬੜ ਕੇ ਚਲਿਆ ਗਿਆ। ਆਹ ਤਾਂ ਪਤਾ ਨਹੀਂ ਸੀ ਵੀ ਐਡੀ ਵਾਰਦਾਤ ਹੋ ਜੂ। ਗੱਲ ਕੁਛ ਵੀ ਨਹੀਂ, ਇਹ ਤਾਂ ਬਸ ਜਿਵੇਂ ਕਹਿੰਦੇ ਨੇ ਉਹਨਾਂ ਦੀ ਆ ਲੱਗੀ ਤੇ ਇਹਨਾਂ ਨੇ ਜੋ ਕਰ ਬੈਠੇ ਉਹ ਪਛਤਾਵਾ ਇਹਨਾਂ ਨੂੰ ਸਾਰੀ ਉਮਰ ਦਾ ਹੋਣਾ।
ਉਸ ਤੋਂ ਬਾਅਦ ਉਹ ਉਹਨਾਂ ਜਿਨ੍ਹਾਂ ਦੇ ਵੱਲੋਂ ਇਹ ਕਤਲ ਕੀਤਾ ਗਿਆ ਗਾ, ਉਸ ਤੋਂ ਬਾਅਦ ਉਹਨਾਂ ਦੇ ਨਾਲ ਤੁਹਾਡੀ ਕੋਈ ਗੱਲ ਹੋਈ ਹੈ?
ਨਾ, ਉਹਨਾਂ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ। ਮੈਂ ਨੰਬਰ ਲਿਆ ਸੀ ਉਹਨਾਂ ਦਾ ਵੀ ਚਲੋ ਮੈਂ ਸਮਝਾ ਦੂੰ। ਤੂੰ ਪਹਿਲਾਂ ਹੀ ਮੈਨੂੰ ਇਹਨਾਂ ਨੇ ਫੋਨ ਕਰਕੇ ਕਹਿਤਾ ਵੀ ਡੀਐਸਪੀ ਸਾਹਿਬ ਤੂੰ ਨੇ ਜਿਨ੍ਹਾਂ ਕੋਲੇ ਉਹਨਾਂ ਦੀ ਦਰਖਾਸਤ ਤ੍ਰਿਪੜੀ ਤੋਂ ਬਾਅਦ ਉੱਥੇ ਚਲੀ ਗਈ। ਮੈਂ ਕਿਹਾ ਚਲੋ ਡਿਪਟੀ ਸਾਹਿਬ ਕਰ ਲੈਣਗੇ। ਮੈਂ ਚਲੋ ਇਹਨਾਂ ਦੇ ਰੀਡਰ ਸਾਹਿਬ ਨਾਲ ਗੱਲ ਕਰੀ। ਮੈਂ ਕਿਹਾ ਡਿਪਟੀ ਸਾਹਿਬ ਬਹੁਤ ਵਧੀਆ ਸੁਭਾਅ ਦੇ ਨੇ, ਮੈਂ ਸਾਰਿਆਂ ਨੂੰ ਜਾਣਦਾ, ਸਰਦਾਰ ਸਤਨਾਮ ਸਿੰਘ ਨੇ, ਇਹ ਵੀ ਸਾਡੇ ਰਹਿ ਕੇ ਆਏ ਨੇ, ਇਹਨਾਂ ਨੂੰ ਵੀ ਜਾਣਦਾ। ਤੇ ਮੈਂ ਕਿਹਾ ਮੈਂ ਬਹੁਤ ਵਧੀਆ ਸੁਭਾਅ ਦੇ ਨੇ, ਚਲੋ ਨਿਬੇੜ ਦਿਆਂਗੇ। ਮੈਂ ਇਹਨਾਂ ਨੂੰ ਥੋੜਾ ਜਿਹਾ ਰੈਫਰੈਂਸ ਦੇ ਕੇ ਜੀ ਮੈਂ ਸਰਪੰਚ ਹੈ, ਮੇਰੇ ਭੂਆ ਜੀ ਦੀ ਕੁੜਮਣੀ ਹੈ ਇਹ ਘਰਾਂ ਚੋਂ, ਤੇ ਵੀ ਇਹਨਾਂ ਦਾ ਨਿਬੜਿਆ ਦਿਓ, ਵੀ ਮੈਂ ਆ ਸਕਦਾ ਹੋਇਆ ਮੈਂ ਜ਼ਰੂਰ ਪਹੁੰਚੂਗਾ, ਜਾ ਕੇ ਜੀ ਪਿੰਡ ਵੀ ਨਿਬੜਾ ਦਾਂਗੇ, ਮਾਫੀ ਮੰਗਾ ਦਾਂਗੇ ਉਹਦੇ ਕੋਲ। ਮੈਂ ਮਾਫੀ ਮੰਗਾਉਣ ਤੱਕ ਵੀ ਸੀਮਿਤ ਹੋ ਗਿਆ ਸੀਗਾ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ, ਜੇ ਮਾਫੀ ਮੰਗ ਲੇ ਬੰਦਾ ਉਹਨੂੰ ਮਾਫ ਕਰ ਦਿਓ, ਉਹਦੇ ਵਰਗਾ ਰਾਜਾ ਨਹੀਂ ਕੋਈ। ਤੇ ਮਾਫੀ ਪਿੱਛੇ ਦੇਖ ਲਓ ਕੀ ਹੋਇਆ।
ਸਰ, ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਮਾਮਲਾ ਹੈ ਕੀ ਹੈ ਤੁਹਾਡੇ ਤੱਕ ਜੋ ਜਾਣਕਾਰੀ?
ਕੱਲ ਇੱਕ ਇੱਥੇ ਨਾ ਪਿੰਡ ਰੌਂਗਲੇ 'ਚ ਇੱਕ ਮਰਡਰ ਹੋਇਆ ਇੱਕ ਲੇਡੀ ਦਾ, ਉਹਨਾਂ ਦਾ ਮਰਡਰ ਹੋਇਆ ਤੇ ਉਹਨਾਂ ਨੇ ਦੋ ਬਾਈ ਨੇਮ ਦੋਸ਼ੀ ਲਿਖਾਏ ਨੇ ਤੇ ਇੱਕ ਬਾਈ ਅਨਨੋਨ ਲਿਖਾਇਆ ਉਹਦੇ ਉਹ ਹੋਇਆ ਬਸ ਉਹਦੇ ਇਹ ਹੋਇਆ।
ਜੀ, ਜੀ।
ਸਰ, FIR ਦਰਜ ਹੋ ਚੁੱਕੀ ਹੈ?
FIR ਦਰਜ ਹੈ।
ਪਰ ਇਹ ਜਿਹੜਾ ਪਰਿਵਾਰ ਆ, ਇਹ ਕਹਿ ਰਿਹਾ ਕਿ ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇਹਨਾਂ ਨੂੰ ਕੋਈ ਵਹਿਮ ਲੱਗਦਾ ਵੀ ਸੁਣਵਾਈ ਨਹੀਂ ਕਰ ਰਿਹਾ। ਬਸ ਸਾਡੀਆਂ ਤਾਂ ਪੁਲਿਸ ਪਾਰਟੀਆਂ ਰੇਡ ਤੇ ਗਈਆਂ ਹੋਈਆਂ, ਤਿੰਨ ਪੁਲਿਸ ਪਾਰਟੀਆਂ ਰੇਡ ਤੇ ਗਈਆਂ। ਸਰਪੰਚ ਸਾਹਿਬ ਸਾਡੇ ਨਾਲ ਖੜੇ, ਇਹਨਾਂ ਨੂੰ ਪੁੱਛ ਲਓ। ਇਹਨਾਂ ਨੂੰ ਉੱਥੇ ਗਈਆਂ ਹੋਈਆਂ ਸਾਡੀਆਂ ਤਿੰਨ ਪਾਰਟੀਆਂ ਰੇਡ 'ਚ। ਬੰਦੇ ਜਿੱਥੋਂ ਵੀ ਬੰਦੇ ਜੋ ਦਾਇ ਦਾਇ ਕਰਦਾ, ਕੋਈ ਭੱਜਦਾ, ਸਾਡੀਆਂ ਲੱਗੀਆਂ ਹੋਈਆਂ ਪਾਰਟੀਆਂ, ਫੜ ਲਾਂਗੇ ਅਸੀਂ।
ਸਰ, ਇਹ ਪਰ ਪਰਿਵਾਰ ਕਹਿ ਰਿਹਾ, ਕਹਿੰਦਾ ਵੀ ਜਿੰਨਾ ਸਮਾਂ ਗ੍ਰਿਫਤਾਰੀ ਨਹੀਂ ਹੁੰਦੀ, ਓਨਾ ਸਮਾਂ ਸੰਸਕਾਰ ਨਹੀਂ ਕਰਾਂਗੇ।
ਚਲੋ, ਉਹ ਦੇਖਦੇ ਹਾਂ ਅਸੀਂ, ਕੋਸ਼ਿਸ਼ ਕਰ ਰਹੇ ਹਾਂ ਫੜਨ ਦੀ।
ਸਰ, ਇਹ ਜਿਹੜੇ ਬੰਦੇ ਬਾਈ ਨੇਮ ਨੇ, ਉਹਨਾਂ ਬਾਰੇ ਥੋੜਾ ਜਿਹਾ ਦੱਸੋਗੇ ਕਿਹੜੇ ਕਿਹੜੇ ਨੇ?
ਇੱਕ ਤਾਂ ਹੈਗਾ ਗੁਰਵਿੰਦਰ ਸਿੰਘ ਗੋਲਡੀ ਤੇ ਇੱਕ ਹੈਗਾ ਚੋਟੀ ਪ੍ਰਧਾਨ। ਇਹ ਦੋਵੇਂ ਰੌਂਗਲੇ ਪਿੰਡ ਦੇ ਨੇ ਤੇ ਇੱਕ ਬੰਦੇ ਨੇ ਬਾਈ ਅਨਨੋਨ ਲਗਾਇਆ, ਉਹ ਉਹਨਾਂ ਨੂੰ ਪੁੱਛ ਕੇ ਫਿਰ ਪਤਾ ਲੱਗੂ ਕੌਣ ਸੀ ਤੀਜਾ ਬੰਦਾ ਕੌਣ ਹੈ।
ਸਰ, ਪਰਿਵਾਰ ਕਹਿ ਰਿਹਾ ਕਿ ਪਿੱਛੋਂ ਕੋਈ ਪੋਲੀਟੀਕਲ ਪ੍ਰੈਸ਼ਰ ਪਾਇਆ ਜਾ ਰਿਹਾ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਪੋਲੀਟੀਕਲ, ਜੇ ਪੋਲੀਟੀਕਲ ਪ੍ਰੈਸ਼ਰ ਹੁੰਦਾ ਤਾਂ FIR ਕਿੱਦਾਂ ਦਰਜ ਹੋਣੀ? ਤੇ ਫਿਰ ਕੋਈ ਇਹੋ ਜਿਹੀ ਗੱਲ ਨਹੀਂ ਹੈ, ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਹੈ, ਕੋਈ ਕੁਝ ਨਹੀਂ ਹੈ। ਬਿਲਕੁਲ ਜਿੱਦਾਂ ਜੋ ਹੋਇਆ ਉਹਦੀ ਟਾਈਮ ਸਿਰ FIR ਕੱਟੀ ਗਈ ਤੇ ਦੋਸ਼ੀ ਤੇ ਫਿਰ ਤਾਂ ਭੱਜਦੇ ਹੀ ਆ ਸਾਰੇ। ਘਰ ਨੂੰ ਤਾਲਾ ਲੱਗਿਆ ਹੋਇਆ, ਜਿਹੜੇ ਜਿੱਥੇ ਰਿਸ਼ਤੇਦਾਰੀਆਂ ਨੇ, ਸਹੁਰੇ ਪਿੰਡ ਨੇ ਜਾਂ ਜਿੱਥੇ ਪੁਲਿਸ ਪਾਰਟੀ ਰੇਡ ਕਰ ਰਹੀ ਹੈ, ਸਾਡੀਆਂ ਤਿੰਨ ਟੀਮਾਂ ਬਣਾ ਕੇ ਅਸੀਂ ਤੋਰੀਆਂ ਹੋਈਆਂ।
ਜੀ।
ਤੁਸੀਂ ਸੁਣਿਆ ਕਿ ਪਰਿਵਾਰ ਦੇ ਵੱਲੋਂ ਸਾਫ਼ ਤੌਰ ਤੇ ਦੱਸਿਆ ਗਿਆ ਕਿ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਕਰਕੇ ਜਿਹੜਾ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਬੀਤੇ ਦਿਨੀ ਉਸ ਔਰਤ ਦਾ, ਬਜ਼ੁਰਗ ਦਾ ਕਤਲ ਜਿਹੜਾ ਉਹ ਇਹਨਾਂ ਵਿਅਕਤੀਆਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਇਹ ਤੇ ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਹੈ। ਸਿਆਸੀ ਸਪੋਰਟ ਦੇ ਇਲਜ਼ਾਮ ਵੀ ਨੇ ਜਿਹੜੇ ਉਹ ਲਾਏ ਜਾ ਰਹੇ ਨੇ। ਹਾਲਾਂਕਿ ਪੁਲਿਸ ਇਹਨਾਂ ਗੱਲਾਂ ਤੋਂ ਕਿਨਾਰਾ ਕਰਦੀ ਨਜ਼ਰ ਆ ਰਹੀ ਹੈ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਕੋਈ ਵੀ ਪ੍ਰੈਸ਼ਰ ਨਹੀਂ ਹੈ, FIR ਦਰਜ ਹੋ ਚੁੱਕੀ ਆ ਤੇ ਸਾਡੀਆਂ ਟੀਮਾਂ ਦੇ ਵੱਲੋਂ ਛਾਪੇਮਾਰੀ ਹੈ ਜਿਹੜੀ ਉਹ ਕੀਤੀ ਜਾ ਰਹੀ ਆ। ਜਲਦ ਤੋਂ ਜਲਦ ਜਿਹੜੇ ਦੋਸ਼ੀ ਨੇ, ਜਿਨ੍ਹਾਂ ਦੇ ਵਿੱਚ ਦੋ ਤੇ ਬਾਈ ਨੇਮ ਪਰਚਾ ਦਰਜ ਆ ਤੇ ਇੱਕ ਅਣਪਛਾਤੇ ਵਿਅਕਤੀ ਤੇ, ਕਿਉਂਕਿ ਉਹ ਦੋ ਪਿੰਡ ਦੇ ਵਿਅਕਤੀ ਸੀ ਤੇ ਤੀਜਾ ਕੋਈ ਗੈਰ ਪਿੰਡ ਦਾ ਵਿਅਕਤੀ ਸੀ ਜਿਹੜਾ ਉਹਨਾਂ ਦੇ ਨਾਲ ਸ਼ਾਮਲ ਸੀ, ਕਿ ਉਹਨਾਂ ਦੀ ਭਾਲ ਦੇ ਲਈ ਛਾਪੇਮਾਰੀ ਲਗਾਤਾਰ ਜਾਰੀ ਆ। ਹੁਣ ਦੇਖਦੇ ਹਾਂ ਕਿ ਪੁਲਿਸ ਦੇ ਵੱਲੋਂ ਕਦੋਂ ਤੱਕ ਜਿਹੜੇ ਆਰੋਪੀ ਨੇ ਉਹ ਗ੍ਰਿਫਤਾਰ ਕਰ ਲਏ ਜਾਂਦੇ ਨੇ, ਕਿਉਂਕਿ ਪਰਿਵਾਰ ਸਾਫ਼ ਤੌਰ ਤੇ ਕਹਿ ਰਿਹਾ ਕਿ ਜਿੰਨਾ ਸਮਾਂ ਉਹ ਗ੍ਰਿਫਤਾਰ ਨਹੀਂ ਹੁੰਦੇ, ਓਨਾ ਸਮਾਂ ਸੰਸਕਾਰ ਸਾਡੇ ਵੱਲੋਂ ਨਹੀਂ ਕੀਤਾ ਜਾਵੇਗਾ। ਅਸੀਂ ਸਿਰਫ ਇਹਨਾਂ ਕਾਗਜ਼ੀ ਗੱਲਾਂ ਤੇ ਵਿਸ਼ਵਾਸ ਇਸ ਵਾਰ ਨਹੀਂ ਕਰਾਂਗੇ। ਪਹਿਲਾਂ ਉਹਨਾਂ ਦੀ ਗ੍ਰਿਫਤਾਰੀ, ਉਸ ਤੋਂ ਬਾਅਦ ਸੰਸਕਾਰ ਹੋਵੇਗਾ। ਜੇ ਅਜਿਹਾ ਨਹੀਂ ਹੁੰਦਾ ਤਾਂ ਜਿਹੜਾ ਜਲਦ ਹੁਣ ਵੱਡਾ ਧਰਨਾ ਜਿਹੜਾ ਉਹ ਲਾਇਆ ਜਾ ਸਕਦਾ ਹੈ। ਰੋਡ ਜਾਮ ਕਰਨ ਦੀਆਂ ਗੱਲਾਂ ਤੱਕ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।